ਦਿਨ ਇਹ Vaisakhi ਵਾਲਾ ਖਾਲਸੇ ਦੀ ਸ਼ਾਨ ਹੈ, ਦਸਮ ਪਿਤਾ ਨੇ ਸਾਨੂੰ ਦਿੱਤਾ ਵੱਡਾ ਇਹ ਮਾਣ ਹੈ। Vaisakhi ਪੰਜਾਬ ਦਾ ਸੱਭਿਆਚਾਰਿਕ ਤਿਉਹਾਰ ਹੈ। ਇਸ ਦਿਨ ਕਣਕਾਂ ਦੀ ਵਾਢੀ ਕੀਤੀ ਜਾਂਦੀ ਹੈ, ਪਰ ਦੋ ਇਤਿਹਾਸਿਕ ਘਟਨਾਵਾਂ ਕਾਰਨ ਇਹ ਤਿਉਹਾਰ ਸੱਭਿਆਚਾਰਕ ਦੇ ਨਾਲ-ਨਾਲ ਇਤਿਹਾਸਿਕ ਤਿਉਹਾਰ ਬਣ ਗਿਆ। ਪਹਿਲਾ, 1699 ਈਸਵੀ ਵਿੱਚ ਅਨੰਦਪੁਰ ਸਾਹਿਬ ਵਿਖੇ ਦਸਮ ਪਿਤਾ Guru Gobind Singh Ji ਨੇ ਪੰਜਾਂ ਪਿਆਰਿਆਂ ਨੂੰ ਸਾਧਿਆ, ਉਹਨਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਅਤੇ ਉਹਨਾਂ ਹੱਥੋਂ ਅੰਮ੍ਰਿਤ ਛਕਿਆ ਤੇ Khalsa ਪੰਥ ਦੀ ਸਥਾਪਨਾ ਕੀਤੀ। ਤਾਂ ਹੀ ਤਾਂ ਇਸ Vaisakhi ਨੂੰ Khalsa ਪੰਥ ਦਿਵਸ ਵੀ ਕਿਹਾ ਜਾਂਦਾ ਹੈ। ਤੇ ਦੂਸਰਾ, Jallianwala Bagh ਹੱਤਿਆਕਾਂਡ, ਜਿਸ ਨੂੰ
ਅੰਮ੍ਰਿਤਸਰ ਹੱਤਿਆਕਾਂਡ
ਕਿਹਾ ਜਾਂਦਾ ਹੈ। 1919 ਈਸਵੀ ਵਿੱਚ ਬ੍ਰਿਗੇਡੀਅਰ General dyer ਨੇ ਪੰਜਾਬ ਦੇ ਜਲਿਆਂਵਾਲੇ ਬਾਗ ਵਿੱਚ ਇਕੱਠੇ ਹੋਏ ਲੋਕਾਂ, ਜੋ ਕਿ ਰੋਲਟ ਐਕਟ ਦੇ ਵਿਰੁੱਧ ਵਿੱਚ ਇਕੱਠੇ ਹੋਏ ਸੀ, ਇਸ ਇਕੱਠ ਵਿੱਚ ਬੱਚੇ, ਬਜ਼ੁਰਗ, ਔਰਤਾਂ ਅਤੇ ਨੌਜਵਾਨ ਸ਼ਾਮਿਲ ਸੀ। General dyer ਨੇ ਉਹਨਾਂ ਨਿਹੱਥੇ ਲੋਕਾਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਗੋਲੀਆਂ ਵਰਸਾ ਕੇ ਉਹਨਾਂ ਨੂੰ ਮਾਰ ਦਿੱਤਾ ਤੇ ਅੱਜ ਵੀ ਉਹਨਾਂ ਗੋਲੀਆਂ ਦੇ ਨਿਸ਼ਾਨ Jallianwala Bagh ਦੀਆਂ ਨੀਹਾਂ ਉਹਨਾਂ ਦੀਵਾਰਾਂ ਵਿੱਚ ਦੇਖਣ ਨੂੰ ਮਿਲਦੇ ਹਨ। ਕਈ ਲੋਕਾਂ ਨੇ ਆਪਣੀ ਜਾਨ ਬਚਾਉਣ ਲਈ ਖੂਹ ਵਿੱਚ ਛਾਲ ਮਾਰ ਦਿੱਤੀ, ਪਰ ਉਹ ਵੀ ਬਚ ਨਾ ਸਕੇ।